ਤਾਂ ਇਹ ਤਿੰਨ ਸਵਾਲ ਹੈ ਜਿਹੜੇ ਕਿ ਪਦਾਰਥਵਾਦੀ ਨਜ਼ਰੀਏ ਤੋਂ ਦੁਨੀਆ ਨੂੰ ਸਮਝਣ ਦੇ ਲਈ ਜਿਹੜੇ ਜਿਹੜੇ ਲੋਕ ਯਤਨਸ਼ੀਲ ਹਨ, ਉਹਨਾਂ ਦੇ ਲਈ ਇਹ ਵੰਗਾਰ ਨੇ, ਉਹ ਚੁਣੌਤੀ ਨੇ। ਕਿ ਕੀ ਮੌਤ ਤੋਂ ਬਾਅਦ ਜਾਂ ਜਦੋਂ ਮੌਤ ਵੇਲੇ ਬਿਲਕੁਲ ਜਿਹੜੀ ਆਤਮਾ ਜਦੋਂ ਜਿਹੜਾ ਜਿਹੜਾ ਕਲਬੂਤ ਹੈ, ਜਿਹੜਾ ਬੰਦੇ ਦਾ ਸਰੀਰ ਹੈ, ਜਿਸਮ ਆ, ਉਸ ਤੋਂ ਪਿੱਛਾ ਛੁਡਾ ਕੇ ਜਦੋਂ ਉਹ ਉਸ ਨੂੰ ਪ੍ਰਭ ਮਿਲਨੇ ਕਾ ਚਾਉ ਹੈ, ਕੀ ਇਹ ਕਾਰਨ ਹੈ? ਜੇਕਰ ਇਹ ਹੈ ਤਾਂ ਇਹਦਾ ਮਤਲਬ ਆਤਮਾ ਦੀ ਹੋਂਦ ਹੈ। ਤਾਂ ਜਦੋਂ ਕਿਸੇ ਵਿਅਕਤੀ ਦੀ ਮੌਤ ਹੁੰਦੀ ਹੈ ਤਾਂ ਮੌਤ ਤੋਂ ਕੁਝ ਸਮਾਂ ਪਹਿਲਾਂ ਜ਼ਿਆਦਾਤਰ ਜਿਹੜੇ ਕੇਸ ਹਨ, ਵਿਅਕਤੀ ਜਿਹੜਾ ਇਹ ਰੋਗੀ ਆ ਜਿਹੜਾ, ਉਹ ਨੌ ਬਰ ਨੌ ਹੋ ਜਾਂਦਾ ਹੈ। ਮਤਲਬ ਫੋਟੋਨ ਜਿਹੜੇ ਨੇ ਉਹ ਪਾਰਟੀਕਲ ਬਣ ਜਾਂਦੇ ਆ, ਕਣ ਬਣ ਜਾਂਦੇ ਆ, ਜੇਕਰ ਉਹਨਾਂ ਨੂੰ ਤੁਸੀਂ ਵੇਖਦੇ ਹੋ, ਜੇ ਨਹੀਂ ਵੇਖਦੇ ਤਾਂ ਲਹਿਰਾਂ ਬਣਦੇ ਆ। ਇਹ ਦੋ ਪ੍ਰਯੋਗ ਆ, ਉਹ ਇਹ ਦੱਸਦੇ ਆ ਕਿ ਜੇਕਰ ਤੁਸੀਂ ਇਹਨਾਂ ਨੂੰ ਨਹੀਂ ਵੇਖਿਆ, ਜੇ ਨਹੀਂ ਵੇਖਿਆ ਤਾਂ ਲਹਿਰਾਂ ਦੇ ਰੂਪ ਵਿੱਚ, ਜੇ ਵੇਖ ਲਿਆ ਤਾਂ ਕਣ ਦੇ ਰੂਪ ਵਿੱਚ। ਇਹਦਾ ਮਤਲਬ ਹੈ ਕਿ ਰੌਸ਼ਨੀ ਦੇ ਵਿੱਚ ਜਾਨ ਹੈ। ਦੱਸਦੇ ਆ ਕਿ ਜਦੋਂ ਤੁਸੀਂ ਉਹਨਾਂ ਵੱਲ ਵੇਖ ਲੈਂਦੇ ਹੋ ਤਾਂ ਉਹ ਪਾਰਟੀਕਲ ਬਣ ਜਾਂਦੇ ਨੇ, ਕਣ ਬਣ ਜਾਂਦੇ ਨੇ ਤੇ ਇੱਕ ਦੂਜੇ ਵਿੱਚ ਮਿਕਸ ਹੋ ਜਾਂਦੇ ਆ, ਨਹੀਂ ਤਾਂ ਉਹ ਲਹਿਰਾਂ ਦੇ ਰੂਪ ਵਿੱਚ ਅਲੱਗ-ਅਲੱਗ ਹੁੰਦੇ ਆ। ਹੁਣ ਵੇਦਾਂ ਦੇ ਵਿੱਚ ਜਿਹੜਾ ਸਾਖੀ ਭਾਵ ਲਿਖਿਆ ਏ, ਪਰ ਐਂਟੈਂਗਲਡ ਜਿਹੜੇ ਪਾਰਟੀਕਲਸ ਦੀ ਜਿਹੜੀ ਥਿਊਰੀ ਹੈ, ਜਿਸ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਨੋਬਲ ਪ੍ਰਾਈਜ਼ ਮਿਲਦਾ ਏ, ਉਹ ਇੱਕ ਵੱਡਾ ਸਵਾਲ ਹੈ। ਤੇ ਅੱਜ ਦੀ ਵੀਡੀਓ ਦੇ ਰਾਹੀਂ ਅਸੀਂ ਇਹ ਆਪਣੇ ਦਰਸ਼ਕਾਂ ਦੇ ਸਾਹਮਣੇ ਇਹ ਪਹਿਲਾ ਸਵਾਲ ਰੱਖਦੇ ਹਾਂ ਕਿ ਇਸ ਦਾ ਜਵਾਬ ਜੇ ਤੁਹਾਡੇ ਕੋਲੇ ਹੈ ਤਾਂ ਜ਼ਰੂਰ ਦੱਸੋ। ਪਰ ਹੈਰਾਨੀ ਇਹ ਹੈ ਕਿ ਜਿਸ ਨੂੰ ਅਸੀਂ ਕਹਿੰਦੇ ਆ ਨਾ ਕਿ ਟੈਲੀਪੈਥੀ, ਜਾਂ ਜਿਹਨੂੰ ਕਹਿੰਦੇ ਆ ਤੈਨੂੰ ਤਾਪ ਚੜ੍ਹੇ ਮੈਂ ਹੂੰਗਾ, ਤੇਰੀ ਮੇਰੀ ਇੱਕ ਜਿੰਦੜੀ, ਤਾਂ ਇਹ ਗੱਲਾਂ ਤਾਂ ਬਣੀਆਂ ਹੋਈਆਂ ਨੇ, ਲੋਕ ਗੀਤਾਂ ਦੇ ਵਿੱਚ ਬਣੀਆਂ ਹੋਈਆਂ ਨੇ, ਧਾਰਮਿਕ ਗ੍ਰੰਥਾਂ ਦੇ ਵਿੱਚ ਲਿਖੀਆਂ ਹੋਈਆਂ ਨੇ, ਅਧਿਆਤਮਿਕ ਜਿਹੜੇ ਲੋਕ ਨੇ ਉਹ ਅਕਸਰ ਇਹ ਗੱਲਾਂ ਕਰਦੇ ਨੇ ਕਿ ਜੇਕਰ ਦੋ ਫੋਟੋਨ ਜਿਹੜੇ ਨੇ, ਐਂਟੈਂਗਲਡ ਪਾਰਟੀਕਲਸ ਉਹਨਾਂ ਨੂੰ ਕਹਿੰਦੇ ਆ, ਐਂਟੈਂਗਲਡ ਕਣ ਜਿਹੜੇ ਨੇ, ਉਹ ਇੱਕ ਦੂਜੇ ਤੋਂ ਭਾਵੇਂ ਹਜ਼ਾਰਾਂ ਕਿਲੋਮੀਟਰ ਦੂਰ ਹੋਣ, ਚਾਹੇ ਲੱਖਾਂ ਕਰੋੜਾਂ ਕਿਲੋਮੀਟਰ ਦੂਰ ਹੋਣ, ਭਾਵੇਂ ਕਿ ਕਈ ਪ੍ਰਕਾਸ਼ ਸਾਲ ਦੂਰੀ ਹੋਵੇ ਉਹਨਾਂ ਵਿਚਕਾਰ। ਪ੍ਰਕਾਸ਼ ਸਾਲ ਦਾ ਕੀ ਮਤਲਬ ਹੈ ਕਿ ਇੱਕ ਸਕਿੰਟ ਵਿੱਚ ਜਿੰਨਾ ਪ੍ਰਕਾਸ਼ ਜਿੰਨੀ ਦੂਰੀ ਤੈਅ ਕਰਦਾ ਏ ਉਨੇ ਕਿਲੋਮੀਟਰ। ਕਿ ਇੱਕ ਪਾਰਟੀਕਲ ਇੱਥੇ ਹੈ ਅਤੇ ਜਿਹੜਾ ਉੱਥੇ ਆ ਉਹ ਵੀ ਇਹੀ ਪਾਰਟੀਕਲ ਉੱਥੇ ਮੌਜੂਦ ਹੈ। ਤੇ ਉਸ ਤੋਂ ਵੀ ਅਗਲੀ ਗੱਲ ਜਿਹੜੀ ਹੈਰਾਨੀ ਵਾਲੀ ਹੈ ਕਿ ਆਪਾਂ ਕਹਿੰਦੇ ਹਾਂ ਕਿ ਇਸ ਦਾ ਪ੍ਰਭਾਵ ਕਿੱਥੋਂ ਤੱਕ ਹੈ, ਕੁਛ ਦੇ ਕੁਛ ਹੱਦ ਤੱਕ ਹੋਵੇਗਾ। ਜਿਹੜੀ ਚੇਂਜ, ਜਿਹੜੀ ਤਬਦੀਲੀ ਤੁਸੀਂ ਇੱਕ ਐਂਟੈਂਗਲਡ ਕਣ ਵਿੱਚ ਕਰਦੇ ਹੋ, ਇੱਕ ਕਣ ਵਿੱਚ ਕਰਦੇ ਹੋ, ਉਸ ਦੇ ਨਾਲੋਂ ਨਾਲ ਹੀ ਬਿਲਕੁਲ ਇੱਕ ਸਕਿੰਟ ਦਾ ਵੀ ਮਾਈਕਰੋ ਸੈਕਿੰਡ ਹਿੱਸੇ ਦੇ ਵੀ ਫਰਕ ਨਹੀਂ ਪਵੇਗਾ, ਨਾਲੋਂ ਨਾਲ ਹੀ ਉਸ ਦਾ ਜਿਹੜਾ ਦੂਸਰਾ ਐਂਟੈਂਗਲਡ ਕਣ ਹੈ ਉਹਦੇ ਵਿੱਚ ਵੀ ਉਹੀ ਤਬਦੀਲੀਆਂ ਨਾਲ ਹੀ ਹੋ ਜਾਣਗੀਆਂ। ਇਹਨਾਂ ਦੇ ਬਾਰੇ ਆਇਨਸਟੀਨ ਨੇ ਕੀ ਕਿਹਾ ਸੀ ਕਿ ਇਹਨਾਂ ਦਾ ਕੋਈ weight ਨਹੀਂ ਹੁੰਦਾ, ਇਹਨਾਂ ਦੀ ਸਪੀਡ ਜਿਹੜੀ ਆ ਉਹ ਲਾਈਟ ਦੀ ਸਪੀਡ, ਲਾਈਟ ਦੀ ਸਪੀਡ ਕਿੰਨੀ ਹੈ?
ਤਿੰਨ ਲੱਖ ਕਿਲੋਮੀਟਰ ਪ੍ਰਤੀ ਸੈਕਿੰਡ ਹੈ, ਪ੍ਰਤੀ ਸਕਿੰਟ, ਤਾਂ ਉਸ ਸਪੀਡ ਤੋਂ, ਉਸ ਗਤੀ ਤੋਂ ਵੱਧ ਗਤੀ ਦੇ ਨਾਲ ਉਹ ਚੱਲਦੇ ਨੇ, ਜਿਹੜੇ ਕਿ ਮਾਸਲੈਸ ਹੈ, ਉਹਨਾਂ ਦਾ ਕੋਈ ਭਾਰ ਨਹੀਂ ਹੁੰਦਾ, ਪਰ ਉਹਨਾਂ ਦੀ ਹੋਂਦ ਹੁੰਦੀ, ਵਜੂਦ ਹੁੰਦਾ ਉਹਨਾਂ ਦਾ। ਹੁਣ ਐਂਟੈਂਗਲਮੈਂਟ ਥਿਊਰੀ ਜਿਹੜੀ ਹੈ, ਇਹ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਭੌਤਿਕ ਵਿਗਿਆਨ ਦੇ ਵਿੱਚ ਜਾਂ ਫਿਜ਼ਿਕਸ ਵਿੱਚ ਜਿਹੜਾ ਨੋਬਲ ਪ੍ਰਾਈਜ਼ ਮਿਲਿਆ ਸੀ, ਉਹ ਇਸ ਥਿਊਰੀ ਕਰਕੇ। ਜਿਹੜੀ ਕੁਆਂਟਮ ਫਿਜ਼ਿਕਸ ਹੈ, ਜਿਹੜਾ ਕੁਆਂਟਮ ਭੌਤਿਕ ਵਿਗਿਆਨ ਹੈ, ਉਸ ਦੀਆਂ ਜਿਹੜੀਆਂ ਦੋ ਅਹਿਮ ਖੋਜਾਂ ਹਨ ਜਿਹੜੀਆਂ ਅੱਜ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਾ ਵਾਂ। ਇਹ ਉਹ ਦੋ ਸਵਾਲ ਨੇ ਜਿਹੜੇ ਕਿ ਵਿਗਿਆਨੀਆਂ ਦੇ ਲਈ, ਜਿਹੜੇ ਕਿ ਤਰਕਸ਼ੀਲ ਨਜ਼ਰੀਏ ਦੇ ਨਾਲ ਜਿਹੜੇ ਦੁਨੀਆ ਨੂੰ ਸਮਝਦੇ ਨੇ, ਜਿਹੜੇ ਕਿ ਪਦਾਰਥਵਾਦੀ ਨਜ਼ਰੀਏ ਦੇ ਨਾਲ ਦੁਨੀਆ ਨੂੰ ਸਮਝਦੇ ਨੇ, ਜਿਹੜੇ ਕਿ ਆਈਡੀਆ ਜਾਂ ਵਿਚਾਰ ਦੀ ਥਾਂ ਪਦਾਰਥ ਨੂੰ ਦੁਨੀਆ ਦੇ ਕੇਂਦਰ ਵਿੱਚ ਰੱਖਦੇ ਨੇ, ਉਹਨਾਂ ਨੂੰ ਇਹ ਦੋ ਸਵਾਲ ਜਿਹੜੇ ਨੇ ਉਹ ਵੰਗਾਰਦੇ ਨੇ, ਉਹ ਚੈਲੰਜ ਕਰਦੇ ਨੇ, ਉਹ ਚੁਣੌਤੀ ਕਰਦੇ ਨੇ। ਉਹ ਕਿਹੜੇ ਸਵਾਲ? ਦੋਸਤੋ, ਮੱਸਿਆ ਦੀ ਰਾਤ ਹੈ, ਘੁੱਪ ਹਨੇਰਾ ਏ, ਤੁਸੀਂ ਕਿਤੇ ਸੜਕ ਤੇ ਜਾ ਰਹੇ ਹੋ, ਜਾਂਦਿਆਂ ਹੋਇਆਂ ਤੁਹਾਨੂੰ ਰਾਹ ਦੇ ਵਿੱਚ ਆਸੇ-ਪਾਸੇ ਕੁਝ ਦਿਖਾਈ ਨਹੀਂ ਦਿੰਦਾ। ਅਚਾਨਕ ਖੜਾਕ ਹੁੰਦਾ ਏ, ਤੁਸੀਂ ਤ੍ਰਭਕ ਜਾਂਦੇ ਹੋ, ਡਰ ਜਾਂਦੇ ਹੋ, ਸਹਿਮ ਜਾਂਦੇ ਹੋ, ਪਰੇਸ਼ਾਨੀ ਵਿੱਚ ਉਧਰ ਨੂੰ ਵੇਖਦੇ ਹੋ। ਹੁਣ ਤੁਹਾਡੇ ਮਨ ਵਿੱਚ ਦੋ ਖਿਆਲ ਆ ਸਕਦੇ ਨੇ। ਜਾਂ ਤਾਂ ਤੁਹਾਨੂੰ ਕੋਈ ਗੈਬੀ, ਕੋਈ ਰੱਬੀ ਸ਼ਕਤੀ ਜਿਹੜੀ ਹੈ, ਕੋਈ ਕੋਈ ਅਦਿੱਖ ਪਾਵਰ ਜਿਹੜੀ ਹੈ, ਕੋਈ ਅਜਿਹੀ ਸ਼ਕਤੀ ਜਿਹੜੀ ਹੈ ਲੱਗਦੀ ਹੈ ਕਿ ਉਹ ਇੱਥੇ ਹੋਵੇਗੀ ਜਿਸ ਕਰਕੇ ਇਹ ਖੜਕਾ, ਇਹ ਖੜਾਕ ਹੋਇਆ ਏ। ਜਾਂ ਜੇਕਰ ਤੁਸੀਂ ਪਦਾਰਥਵਾਦੀ ਤਰਕਸ਼ੀਲ ਹੋ ਤਾਂ ਤੁਹਾਨੂੰ ਲੱਗੇਗਾ, ਵਿਗਿਆਨਕ ਨਜ਼ਰੀਏ ਵਾਲੇ ਵਿਅਕਤੀ ਹੋ ਤਾਂ ਤੁਹਾਨੂੰ ਲੱਗੇਗਾ ਕਿ ਇਸ ਖੜਕੇ ਦਾ ਜ਼ਰੂਰ ਕੋਈ ਕਾਰਨ ਹੋਵੇਗਾ। ਤਾਂ ਇੰਜ ਹਰੇਕ ਘਟਨਾ ਦੇ ਪਿੱਛੇ ਦੁਨੀਆ ਦੇ ਦੇਖਣ ਦੇ ਦੋ ਢੰਗ ਨੇ। ਪਹਿਲਾ ਢੰਗ ਕੀ ਹੈ? ਵਿਗਿਆਨਕ ਨਜ਼ਰੀਆ। ਦੂਜਾ ਕਿਹੜਾ ਹੈ? ਗੈਬੀ, ਵਹਿਮ ਭਰਮ, ਅੰਧ ਵਿਸ਼ਵਾਸ। ਤਾਂ ਹੁਣ ਕਿਹੜੇ ਨਜ਼ਰੀਏ ਦੇ ਨਾਲ ਤੁਸੀਂ ਕਿਸੇ ਵਸਤੂ, ਕਿਸੇ ਵਰਤਾਰੇ ਨੂੰ ਵੇਖਦੇ ਹੋ, ਉਸ ਬਾਰੇ ਸੋਚਦੇ ਹੋ? ਪਰ ਕੀ ਤੁਸੀਂ ਕਦੇ ਇਹ ਕਿਆਸ ਵੀ ਲਗਾਇਆ ਏ ਕਿ ਵਿਗਿਆਨਕ ਨਜ਼ਰੀਏ ਵਿੱਚ ਵੀ ਕਈ ਅਜਿਹੀਆਂ ਚੀਜ਼ਾਂ ਹਨ ਜਾਂ ਵਾਪਰ ਜਾਂਦੀਆਂ ਹਨ, ਜਾਂ ਵਿਗਿਆਨੀਆਂ ਨੇ ਕਈ ਅਜਿਹੀਆਂ ਚੀਜ਼ਾਂ ਵੀ ਸਾਡੇ ਸਾਹਮਣੇ ਪੇਸ਼ ਕਰ ਦਿੱਤੀਆਂ ਹਨ ਜਿਨ੍ਹਾਂ ਦੇ ਨਾਲ ਕੋਈ ਕਾਰਨ ਨਹੀਂ ਜੁੜਿਆ ਹੋਇਆ? ਜਿਵੇਂ ਵਿਗਿਆਨ ਕਹਿੰਦਾ ਹੈ ਕਿ ਹਰੇਕ ਪ੍ਰਭਾਵ ਦੇ ਪਿੱਛੇ, ਹਰੇਕ ਅਸਰ ਦੇ ਪਿੱਛੇ, ਹਰੇਕ ਘਟਨਾ ਦੇ ਪਿੱਛੇ ਜ਼ਰੂਰ ਕੋਈ ਕਾਰਨ ਹੁੰਦਾ ਏ।
ਜਿਵੇਂ ਨਿਊਟਨ ਨੇ ਕਿਹਾ ਸੀ ਕਿ for every action there is equal and opposite reaction. ਜੇ ਪ੍ਰਤੀਕਿਰਿਆ ਹੋਵੇਗੀ ਤਾਂ ਕਿਰਿਆ ਹੋਵੇ ਹੋਵੇਗੀ, ਕਿਰਿਆ ਤੋਂ ਬਿਨਾ ਪ੍ਰਤੀਕਿਰਿਆ ਨਹੀਂ ਹੁੰਦੀ। ਪਰ ਦੋਸਤੋ, ਜਿਹੜੀ ਕੁਆਂਟਮ ਫਿਜ਼ਿਕਸ ਹੈ, ਜਿਹੜਾ ਕੁਆਂਟਮ ਭੌਤਿਕ ਵਿਗਿਆਨ ਹੈ, ਉਸ ਦੀਆਂ ਜਿਹੜੀਆਂ ਦੋ ਅਹਿਮ ਖੋਜਾਂ ਹਨ ਜਿਹੜੀਆਂ ਅੱਜ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਾ ਵਾਂ। ਇਹ ਉਹ ਦੋ ਸਵਾਲ ਨੇ ਜਿਹੜੇ ਕਿ ਵਿਗਿਆਨੀਆਂ ਦੇ ਲਈ, ਜਿਹੜੇ ਕਿ ਤਰਕਸ਼ੀਲ ਨਜ਼ਰੀਏ ਦੇ ਨਾਲ ਜਿਹੜੇ ਦੁਨੀਆ ਨੂੰ ਸਮਝਦੇ ਨੇ, ਜਿਹੜੇ ਕਿ ਪਦਾਰਥਵਾਦੀ ਨਜ਼ਰੀਏ ਦੇ ਨਾਲ ਦੁਨੀਆ ਨੂੰ ਸਮਝਦੇ ਨੇ, ਜਿਹੜੇ ਕਿ ਆਈਡੀਆ ਜਾਂ ਵਿਚਾਰ ਦੀ ਥਾਂ ਪਦਾਰਥ ਨੂੰ ਦੁਨੀਆ ਦੇ ਕੇਂਦਰ ਵਿੱਚ ਰੱਖਦੇ ਨੇ, ਉਹਨਾਂ ਨੂੰ ਇਹ ਦੋ ਸਵਾਲ ਜਿਹੜੇ ਨੇ ਉਹ ਵੰਗਾਰਦੇ ਨੇ, ਉਹ ਚੈਲੰਜ ਕਰਦੇ ਨੇ, ਉਹ ਚੁਣੌਤੀ ਕਰਦੇ ਨੇ। ਉਹ ਕਿਹੜੇ ਸਵਾਲ ਨੇ? ਜਿਹੜਾ ਪਹਿਲਾ ਸਵਾਲ ਹੈ ਉਹ ਐਂਟੈਂਗਲਮੈਂਟ ਥਿਊਰੀ ਹੈ। ਹੁਣ ਐਂਟੈਂਗਲਮੈਂਟ ਥਿਊਰੀ ਜਿਹੜੀ ਹੈ, ਇਹ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਭੌਤਿਕ ਵਿਗਿਆਨ ਦੇ ਵਿੱਚ ਜਾਂ ਫਿਜ਼ਿਕਸ ਵਿੱਚ ਜਿਹੜਾ ਨੋਬਲ ਪ੍ਰਾਈਜ਼ ਮਿਲਿਆ ਸੀ, ਉਹ ਇਸ ਥਿਊਰੀ ਕਰਕੇ ਨਹੀਂ ਮਿਲਿਆ ਸੀ। ਇਹ ਥਿਊਰੀ ਸੁਣ ਬਾਰੇ ਸੁਣ ਕੇ ਤੁਸੀਂ ਸੁੰਨ ਰਹਿ ਜਾਓਗੇ। ਤੁਹਾਨੂੰ ਤੁਹਾਨੂੰ ਜੋ ਤੁਹਾਡੇ ਮਨ ਦੇ ਵਿੱਚ ਜਿਹੜੇ ਅੱਜ ਤੱਕ ਜੋ ਤੁਸੀਂ ਪੜ੍ਹਿਆ ਏ, ਉਹ ਸਾਰਾ ਢਹਿ ਢੇਰੀ ਹੋ ਜਾਵੇਗਾ। ਕਿਵੇਂ? ਦੇਖੋ, ਇਹ ਥਿਊਰੀ ਕੀ ਕਹਿੰਦੀ ਹੈ ਕਿ ਜਿਹੜਾ ਫੋਟੋਨ ਹੁੰਦਾ ਏ, ਜਿਹੜਾ ਸਬ ਕੁਆਂਟਮ ਫਿਜ਼ਿਕਸ ਕੀ ਹੈ? ਕੁਆਂਟਮ ਫਿਜ਼ਿਕਸ ਵਿੱਚ ਆਪਾਂ ਸਬ ਐਟੋਮਿਕ ਜਿਹੜੀ ਸਟੱਡੀ ਕਰਦੇ ਆ, ਪਰਮਾਣੂ ਦੇ ਜਿਹੜੇ ਹੋਰ ਹਿੱਸੇ ਹੋ ਸਕਦੇ ਆ। ਵੈਸੇ ਤਾਂ ਡਾਲਟਨ ਨੇ ਕਿਹਾ ਸੀ ਕਿ ਕੋਈ ਵੀ ਵਸਤੂ ਦਾ ਛੋਟੇ ਤੋਂ ਛੋਟਾ ਹਿੱਸਾ ਪਰਮਾਣੂ ਹੈ। ਜਦੋਂ ਪਰਮਾਣੂ ਨੂੰ ਵੀ ਅਸੀਂ ਅਗਾਂਹ ਤੋੜਦੇ ਹਾਂ ਤਾਂ ਉਸਦੇ ਜਿਹੜੇ ਅਗਾਂਹ ਟੁਕੜੇ ਹੁੰਦੇ ਆ ਅਤੇ ਉਹਨਾਂ ਦੇ ਫਰਦਰ ਜਿਹੜੇ ਉਸ ਤੋਂ ਵੀ ਅਗਾਂਹ ਜਿਹੜੇ ਮਾਈਕਰੋ ਟੁਕੜੇ ਹੁੰਦੇ ਆ, ਬਹੁਤ ਹੀ ਨਿੱਕੇ ਨਿੱਕੇ ਟੁਕੜੇ ਜਿਨ੍ਹਾਂ ਨੂੰ ਨੰਗੀ ਅੱਖ ਦੇ ਨਾਲ ਨਹੀਂ ਵੇਖਿਆ ਜਾ ਸਕਦਾ, ਉਹਨਾਂ ਨੂੰ ਕੀ ਕਹਿੰਦੇ ਨੇ? ਫੋਟੋਨ ਆਖਦੇ ਨੇ। ਤਾਂ ਇਹ ਮਾਸਲੈਸ ਪਾਰਟੀਕਲਸ ਨੇ। ਇਹਨਾਂ ਦੇ ਬਾਰੇ ਆਇਨਸਟੀਨ ਨੇ ਕੀ ਕਿਹਾ ਸੀ ਕਿ ਇਹਨਾਂ ਦਾ ਕੋਈ weight ਨਹੀਂ ਹੁੰਦਾ, ਇਹਨਾਂ ਦੀ ਸਪੀਡ ਜਿਹੜੀ ਆ ਉਹ ਲਾਈਟ ਦੀ ਸਪੀਡ, ਲਾਈਟ ਦੀ ਸਪੀਡ ਕਿੰਨੀ ਹੈ? ਤਿੰਨ ਲੱਖ ਕਿਲੋਮੀਟਰ ਪ੍ਰਤੀ ਸੈਕਿੰਡ ਹੈ, ਪ੍ਰਤੀ ਸਕਿੰਟ। ਤਾਂ ਉਸ ਸਪੀਡ ਤੋਂ, ਉਸ ਗਤੀ ਤੋਂ ਵੱਧ ਗਤੀ ਦੇ ਨਾਲ ਉਹ ਚੱਲਦੇ ਨੇ, ਜਿਹੜੇ ਕਿ ਮਾਸਲੈਸ ਹੈ, ਉਹਨਾਂ ਦਾ ਕੋਈ ਭਾਰ ਨਹੀਂ ਹੁੰਦਾ, ਪਰ ਉਹਨਾਂ ਦੀ ਹੋਂਦ ਹੁੰਦੀ, ਵਜੂਦ ਹੁੰਦਾ ਉਹਨਾਂ ਦਾ। ਤਾਂ ਹੁਣ ਆਇਨਸਟੀਨ ਕੀ ਕਹਿੰਦਾ ਏ ਕਿ ਇਹ ਜਿਹੜੇ ਪਾਰਟੀਕਲਸ ਨੇ, ਜਿਹੜੇ ਮਾਸਲੈਸ ਪਾਰਟੀਕਲਸ ਨੇ, ਇਹ ਐਕਸਟਰਾ ਆਰਡੀਨਰੀ ਬਿਹੇਵ ਕਰਦੇ ਨੇ। ਪਰ ਜਿਹੜਾ ਪ੍ਰੂਵ ਹੋਇਆ ਏ, ਜਿਹੜਾ ਸਾਇੰਟੀਫਿਕਲੀ ਪ੍ਰਯੋਗਾਂ ਦੇ ਰਾਹੀਂ ਸਾਬਤ ਹੋਇਆ, ਉਹ ਇਹ ਸਾਬਤ ਹੋਇਆ ਕਿ ਜੇਕਰ ਦੋ ਫੋਟੋਨ ਜਿਹੜੇ ਨੇ, ਐਂਟੈਂਗਲਡ ਪਾਰਟੀਕਲਸ ਉਹਨਾਂ ਨੂੰ ਕਹਿੰਦੇ ਆ, ਐਂਟੈਂਗਲਡ ਕਣ ਜਿਹੜੇ ਨੇ, ਉਹ ਇੱਕ ਦੂਜੇ ਤੋਂ ਭਾਵੇਂ ਹਜ਼ਾਰਾਂ ਕਿਲੋਮੀਟਰ ਦੂਰ ਹੋਣ, ਚਾਹੇ ਲੱਖਾਂ ਕਰੋੜਾਂ ਕਿਲੋਮੀਟਰ ਦੂਰ ਹੋਣ, ਭਾਵੇਂ ਕਿ ਕਈ ਪ੍ਰਕਾਸ਼ ਸਾਲ ਦੂਰੀ ਹੋਵੇ ਉਹਨਾਂ ਵਿਚਕਾਰ। ਪ੍ਰਕਾਸ਼ ਸਾਲ ਦਾ ਕੀ ਮਤਲਬ ਹੈ ਕਿ ਇੱਕ ਸਕਿੰਟ ਵਿੱਚ ਜਿੰਨਾ ਪ੍ਰਕਾਸ਼ ਜਿੰਨੀ ਦੂਰੀ ਤੈਅ ਕਰਦਾ ਏ, ਉਨੇ ਕਿਲੋਮੀਟਰ।
ਮਤਲਬ ਲੱਖਾਂ ਕਰੋੜਾਂ ਕਿਲੋਮੀਟਰ ਦੂਰੀ ਦੇ ਉੱਤੇ ਦੋ ਪਾਰਟੀਕਲਸ ਜਿਹੜੇ ਨੇ ਐਂਟੈਂਗਲਡ ਨੇ। ਅਤੇ ਉਸ ਤੋਂ ਵੀ ਅਗਲੀ ਗੱਲ ਹੈ ਕਿ ਇੱਕ ਪਾਰਟੀਕਲ ਇੱਥੇ ਹੈ ਅਤੇ ਜਿਹੜਾ ਉੱਥੇ ਆ ਉਹ ਵੀ ਇਹੀ ਪਾਰਟੀਕਲ ਉੱਥੇ ਮੌਜੂਦ ਹੈ। ਤੇ ਉਸ ਤੋਂ ਵੀ ਅਗਲੀ ਗੱਲ ਜਿਹੜੀ ਹੈਰਾਨੀ ਵਾਲੀ ਹੈ ਕਿ ਆਪਾਂ ਕਹਿੰਦੇ ਹਾਂ ਕਿ ਇਸ ਦਾ ਪ੍ਰਭਾਵ ਕਿੱਥੋਂ ਤੱਕ ਹੈ, ਕੁਛ ਦੇ ਕੁਛ ਹੱਦ ਤੱਕ ਹੋਵੇਗਾ। ਜਿਹੜੀ ਚੇਂਜ, ਜਿਹੜੀ ਤਬਦੀਲੀ ਤੁਸੀਂ ਇੱਕ ਐਂਟੈਂਗਲਡ ਕਣ ਵਿੱਚ ਕਰਦੇ ਹੋ, ਇੱਕ ਕਣ ਵਿੱਚ ਕਰਦੇ ਹੋ, ਉਸ ਦੇ ਨਾਲੋਂ ਨਾਲ ਹੀ ਬਿਲਕੁਲ ਇੱਕ ਸਕਿੰਟ ਦਾ ਵੀ ਮਾਈਕਰੋ ਸੈਕਿੰਡ ਹਿੱਸੇ ਦੇ ਵੀ ਫਰਕ ਨਹੀਂ ਪਵੇਗਾ, ਨਾਲੋਂ ਨਾਲ ਹੀ ਉਸ ਦਾ ਜਿਹੜਾ ਦੂਸਰਾ ਐਂਟੈਂਗਲਡ ਕਣ ਹੈ ਉਹਦੇ ਵਿੱਚ ਵੀ ਉਹੀ ਤਬਦੀਲੀਆਂ ਨਾਲ ਹੀ ਹੋ ਜਾਣਗੀਆਂ, ਭਾਵੇਂ ਕਿ ਕਰੋੜਾਂ ਅਰਬਾਂ ਸੰਖਾਂ ਕਿਲੋਮੀਟਰ ਦੂਰੀ ਦੇ ਉੱਤੇ ਉਹ ਦੂਸਰਾ ਪਦਾਰਥ ਪਿਆ ਹੋਵੇ। ਹੁਣ ਇਹ ਇਸ ਦਾ ਕੀ ਕਾਰਨ ਹੈ? ਪਤਾ ਨਹੀਂ ਕੀ ਕਾਰਨ ਹੈ, ਪਰ ਹੈਰਾਨੀ ਇਹ ਹੈ ਕਿ ਜਿਸ ਨੂੰ ਅਸੀਂ ਕਹਿੰਦੇ ਆ ਨਾ ਕਿ ਟੈਲੀਪੈਥੀ, ਜਾਂ ਜਿਹਨੂੰ ਕਹਿੰਦੇ ਆ ਤੈਨੂੰ ਤਾਪ ਚੜ੍ਹੇ ਮੈਂ ਹੂੰਗਾ, ਤੇਰੀ ਮੇਰੀ ਇੱਕ ਜਿੰਦੜੀ, ਤਾਂ ਇਹ ਗੱਲਾਂ ਤਾਂ ਬਣੀਆਂ ਹੋਈਆਂ ਨੇ, ਲੋਕ ਗੀਤਾਂ ਦੇ ਵਿੱਚ ਬਣੀਆਂ ਹੋਈਆਂ ਨੇ, ਧਾਰਮਿਕ ਗ੍ਰੰਥਾਂ ਦੇ ਵਿੱਚ ਲਿਖੀਆਂ ਹੋਈਆਂ ਨੇ। ਅਧਿਆਤਮਿਕ ਜਿਹੜੇ ਲੋਕ ਨੇ ਉਹ ਅਕਸਰ ਇਹ ਗੱਲਾਂ ਕਰਦੇ ਨੇ ਕਿ ਛਿੱਕ ਜਦੋਂ ਕੋਈ ਵਿਅਕਤੀ ਮਾਰਦਾ ਏ ਤਾਂ ਇਹਦਾ ਮਤਲਬ ਹੈ ਕਿ ਉਸ ਨੂੰ ਕੋਈ ਯਾਦ ਕਰ ਰਿਹਾ ਏ, ਭਾਵੇਂ ਉਹ ਕਿਸੇ ਹੋਰ ਦੇਸ਼ ਵਿੱਚ ਬੈਠਾ ਹੋਵੇਗਾ। ਹੁਣ ਇਹ ਚੀਜ਼ ਦੇ ਉੱਤੇ ਅਸੀਂ ਯਕੀਨ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਕਿ ਉਸ 'ਤੇ ਕਿ ਇੰਨੀ ਦੂਰ ਬੈਠਾ ਵਿਅਕਤੀ, ਟੈਲੀਪੈਥੀ ਜਾਂ ਇਹ ਚੀਜ਼ਾਂ ਨਹੀਂ ਹਨ। ਪਰ ਐਂਟੈਂਗਲਡ ਜਿਹੜੇ ਪਾਰਟੀਕਲਸ ਦੀ ਜਿਹੜੀ ਥਿਊਰੀ ਹੈ, ਜਿਸ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਨੋਬਲ ਪ੍ਰਾਈਜ਼ ਮਿਲਦਾ ਏ, ਉਹ ਇੱਕ ਵੱਡਾ ਸਵਾਲ ਹੈ। ਤੇ ਅੱਜ ਦੀ ਵੀਡੀਓ ਦੇ ਰਾਹੀਂ ਅਸੀਂ ਇਹ ਆਪਣੇ ਦਰਸ਼ਕਾਂ ਦੇ ਸਾਹਮਣੇ ਇਹ ਪਹਿਲਾ ਸਵਾਲ ਰੱਖਦੇ ਹਾਂ ਕਿ ਇਸ ਦਾ ਜਵਾਬ ਜੇ ਤੁਹਾਡੇ ਕੋਲੇ ਹੈ ਤਾਂ ਜ਼ਰੂਰ ਦੱਸੋ। ਦੂਸਰਾ ਜਿਹੜਾ ਸਿਧਾਂਤ ਹੈ, ਪਹਿਲਾ ਤਾਂ ਐਂਟੈਂਗਲਮੈਂਟ ਦਾ ਸਿਧਾਂਤ ਹੋ ਗਿਆ, ਦੂਸਰਾ ਸਿਧਾਂਤ ਹੈ ਅਨਸਰਟਨਟੀ ਪ੍ਰਿੰਸੀਪਲ। ਇਹ ਹਾਈਜ਼ਨਬਰਗ ਨੇ ਦਿੱਤਾ ਸੀ। ਵੈਸੇ ਤਾਂ ਉਸਨੇ ਕਿਹਾ ਸੀ ਕਿ ਜਿਹੜੇ ਮਾਸਲੈਸ ਪਾਰਟੀਕਲਸ ਨੇ, ਉਸ ਦੀ ਲੈਂਗੁਏਜ ਜਿਹੜੀ ਹੈ proper, the velocity and mass the velocity and mass of a photon cannot be measured simultaneously. ਉਹ ਕਹਿੰਦਾ ਨਾਲੋਂ ਨਾਲ ਜਿਹੜੇ ਫੋਟੋਨ ਨੇ, ਮਾਸਲੈਸ ਪਾਰਟੀਕਲਸ ਨੇ, ਜਿਹੜੇ ਕਣ ਹੈਗੇ ਆ, ਭਾਰਹੀਨ ਕਣ ਜਿਹੜੇ ਆ, ਉਹਨਾਂ ਦਾ ਭਾਰ ਤੇ ਉਹਨਾਂ ਦੀ ਜਿਹੜੀ ਭਾਰਹੀਨ ਦਾ ਮਤਲਬ ਹੈ ਕਿ ਉਹਨਾਂ ਦਾ ਮਾਮੂਲੀ ਜਿਹਾ ਭਾਰ ਹੁੰਦਾ ਏ, ਤਾਂ ਉਸ ਦਾ ਭਾਰ ਤੇ ਉਸ ਦੀ ਗਤੀ, ਸਪੀਡ ਜਿਹੜੀ ਹੈ, ਵੈਲੋਸਿਟੀ, ਉਹ ਦੋਵੇਂ ਇਕੱਠੇ ਨਹੀਂ ਮਾਪੇ ਜਾ ਸਕਦੇ, ਕਿਉਂਕਿ ਵੈਲੋਸਿਟੀ ਜਿਹੜੀ ਹੈ ਉਸ ਨੂੰ ਮਾਪਣ ਦੇ ਲਈ ਤੁਹਾਨੂੰ ਉਸ ਦੇ ਵੱਲ ਵੇਖਣਾ ਪਵੇਗਾ। ਅਤੇ ਤੁਸੀਂ ਦੇਖੋ, ਜੇ ਵੇਖਦੇ ਹੋ ਤੁਸੀਂ ਤਾਂ ਉਸ ਦੀ ਜਿਹੜੀ ਸਪੀਡ ਹੈ ਉਹ ਬਦਲ ਜਾਂਦੀ ਹੈ।
ਉਸਦਾ ਭਾਰ ਜਿਹੜਾ ਹੈ ਉਹ ਵੱਧ ਜਾਂਦਾ ਹੈ ਜਾਂ ਘਟ ਜਾਂਦਾ ਹੈ। ਮਤਲਬ ਜੇ ਤੁਹਾਨੂੰ ਉਸਦਾ ਭਾਰ ਦੇਖਣਾ ਹੈ ਤਾਂ ਭਾਰ ਤੁਸੀਂ ਮੈਜ਼ਰ ਕਰੋਗੇ, ਪਰ ਜਦੋਂ ਤੁਸੀਂ ਭਾਰ ਦੇ ਨਾਲ ਜੇ ਸਪੀਡ ਵੀ ਵੇਖਣੀ ਹੈ ਤਾਂ ਉਸ ਦੇ ਉੱਤੇ ਤੁਹਾਨੂੰ ਉਸ ਨੂੰ ਵੇਖਣਾ ਪਵੇ ਅੱਖ ਨਾਲ। ਜੇ ਤੁਸੀਂ ਵੇਖੋਗੇ ਤਾਂ ਉਸ ਦੀ ਜਿਹੜੀ ਹੈ ਭਾਰ ਵੀ ਬਦਲ ਜਾਵੇਗਾ ਜਾਂ ਸਪੀਡ, ਦੋਵੇਂ ਚੀਜ਼ਾਂ ਇਕੱਠੀਆਂ ਨਹੀਂ ਮਾਪੀਆਂ ਜਾ ਸਕਦੀਆਂ। ਹੁਣ ਇੱਕ ਪ੍ਰਯੋਗ ਹੈ, ਜਿਹੜੇ ਬੱਚੇ ਫਿਜ਼ਿਕਸ ਪੜ੍ਹੀ ਹੈ, ਜਿਨ੍ਹਾਂ ਨੇ ਪਲੱਸ ਵਨ ਦੇ ਵਿੱਚ ਜਾਂ ਜਿਨ੍ਹਾਂ ਨੂੰ ਵਿਗਿਆਨ ਪੜ੍ਹਨ ਦਾ ਸ਼ੌਂਕ ਹੈ, ਉਹਨਾਂ ਨੇ ਯੰਗ ਸਲਿੱਟ ਜਿਹੜਾ ਐਕਸਪੈਰੀਮੈਂਟ ਆ ਉਹ ਪੜ੍ਹਿਆ ਹੋਵੇਗਾ, ਡਬਲ ਸਲਿੱਟ ਐਕਸਪੈਰੀਮੈਂਟ। ਉਸ ਦੇ ਵਿੱਚ ਕੀ ਆ ਕਿ ਇੱਕ ਛੋਟਾ ਜਿਹਾ ਗੱਤਾ ਲੈ ਕੇ ਉਸ ਦੇ ਵਿੱਚ ਦੋ ਮੋਰੀਆਂ ਕਰ ਲੈਣੀਆਂ ਨੇ। ਉਹਦੇ ਵਿੱਚੋਂ ਰੌਸ਼ਨੀ ਜਿਹੜੀ ਹੈ ਜਦੋਂ ਲੰਘੂਗੀ, ਦੋ ਮੋਰੀਆਂ ਵਿੱਚੋਂ ਲੰਘੂਗੀ, ਤਾਂ ਇੱਧਰਲੇ ਪਾਸੇ ਜਦੋਂ ਆਊਗੀ ਤਾਂ ਉਹ ਉਹ ਵੇਵ ਨੇਚਰ ਹੈ ਉਸਦੀ ਜਾਂ ਪਾਰਟੀਕਲ ਨੇਚਰ ਹੈ, ਕਿ ਉਹ ਜਿਹੜੀ ਜਿਹੜੀ ਰੌਸ਼ਨੀ ਹੈ ਕਿ ਉਹ ਕਣਾਂ ਦੇ ਰੂਪ ਦੇ ਵਿੱਚ ਹੁੰਦੀ ਹੈ ਜਾਂ ਲਹਿਰਾਂ ਦੇ ਰੂਪ ਵਿੱਚ ਹੁੰਦੀ ਹੈ। ਤਾਂ ਇਸ ਦਾ ਜਿਹੜਾ ਹੈ ਉਹ ਆਨਸਰ ਜਿਹੜਾ ਹੈ ਉਹ ਇਹ ਜਿਹੜਾ ਜਿਹੜੇ ਪ੍ਰਯੋਗ ਜਿਹੜੇ ਦੱਸਦੇ ਆ ਕਿ ਜਦੋਂ ਤੁਸੀਂ ਉਹਨਾਂ ਵੱਲ ਵੇਖ ਲੈਂਦੇ ਹੋ ਤਾਂ ਉਹ ਪਾਰਟੀਕਲ ਬਣ ਜਾਂਦੇ ਨੇ, ਕਣ ਬਣ ਜਾਂਦੇ ਨੇ ਤੇ ਇੱਕ ਦੂਜੇ ਵਿੱਚ ਮਿਕਸ ਹੋ ਜਾਂਦੇ ਆ, ਨਹੀਂ ਤਾਂ ਉਹ ਲਹਿਰਾਂ ਦੇ ਰੂਪ ਵਿੱਚ ਅਲੱਗ-ਅਲੱਗ ਹੁੰਦੇ ਆ। ਹੁਣ ਵੇਦਾਂ ਦੇ ਵਿੱਚ ਜਿਹੜਾ ਸਾਖੀ ਭਾਵ ਲਿਖਿਆ ਏ ਤੇ ਇਹ ਜੋ ਚੀਜ਼ ਹੈ ਕਿ ਇਹ ਦੋਵੇਂ ਇੱਕੋ ਹੀ ਹਨ ਜਾਂ ਅਲੱਗ-ਅਲੱਗ ਹਨ, ਪਰ ਜਿਹੜਾ ਸਵਾਲ ਹੈ ਉਹ ਇਹ ਹੈ ਕਿ ਜਿਹੜੀ ਸਾਇੰਸ ਹੈ ਉਸ ਨੂੰ ਆਪਾਂ ਜਦੋਂ ਵਿਗਿਆਨ ਦੀ ਜਿਹੜੀ ਨਾ ਫਿਲਾਸਫੀ ਜਦੋਂ ਅਸੀਂ ਪੜ੍ਹਦੇ ਹਾਂ, ਉਸ ਨੂੰ ਵਿਗਿਆਨ ਨੂੰ ਅਸੀਂ ਦੇਖਦੇ ਹਾਂ ਤਾਂ ਵਿਗਿਆਨ ਬਾਰੇ ਕਹਿੰਦੇ ਕਿ ਅਬਜ਼ਰਵਰ ਇੰਡੀਪੈਂਡੈਂਟ ਹੈ, ਕਿ ਬੰਦਾ ਕੋਲੇ ਕੋਈ ਖੜਾ ਹੋਵੇ ਨਾ ਖੜਾ ਹੋਵੇ, ਵਿਗਿਆਨੀ ਕੋਲੇ ਖੜਾ ਨਹੀਂ ਖੜਾ, ਵਿਗਿਆਨ ਦੇ ਨਿਯਮ ਹਮੇਸ਼ਾ ਇੱਕੋ ਜਿਹੇ ਹੀ ਹੁੰਦੇ ਆ। ਪਰ ਜਿਹੜਾ ਅਨਸਰਟਨਟੀ ਪ੍ਰਿੰਸੀਪਲ ਹੈ, ਅਨਸਰਟਨਟੀ ਦਾ ਅਨਿਸ਼ਚਿਤਤਾ ਦਾ ਜਿਹੜਾ ਸਿਧਾਂਤ ਹੈ, ਉਹ ਇੱਥੇ ਚੈਲੰਜ ਕਰਦਾ ਇਸ ਨੂੰ। ਉਹ ਕਹਿੰਦਾ ਹੈ ਕਿ ਜੇਕਰ ਰੌਸ਼ਨੀ ਜਦੋਂ ਜਾ ਰਹੀ ਹੈ, ਇੱਕ ਦਿਸ਼ਾ ਦੇ ਵੱਲ ਜਾ ਰਹੀ ਹੈ, ਇੱਕ ਪਾਸੇ ਤੋਂ ਦੂਸਰੀ ਦਿਸ਼ਾ ਵਿੱਚ ਜਾਂਦੀ ਹੈ, ਸਰੋਤ ਤੋਂ ਦੂਜੇ ਪਾਸੇ ਜਦੋਂ ਜਾਂਦੀ ਹੈ, ਮਤਲਬ ਸੂਰਜ ਦੀ ਰੌਸ਼ਨੀ ਲੈ ਲਓ, ਬਲਬ ਦੀ ਰੌਸ਼ਨੀ ਲੈ ਲਓ, ਉਹ ਕਣਾਂ ਦੇ ਰੂਪ ਵਿੱਚ ਜਾਂਦੀ ਹੈ ਜਾਂ ਲਹਿਰਾਂ ਦੇ ਰੂਪ ਵਿੱਚ ਜਾਂਦੀ ਹੈ। ਤਾਂ ਜਿਹੜੇ ਪ੍ਰਯੋਗ ਆ ਉਹ ਇਹ ਦੱਸਦੇ ਆ ਕਿ ਜੇਕਰ ਤੁਸੀਂ ਇਹਨਾਂ ਨੂੰ ਨਹੀਂ ਵੇਖਿਆ, ਜੇ ਨਹੀਂ ਵੇਖਿਆ ਤਾਂ ਲਹਿਰਾਂ ਦੇ ਰੂਪ ਵਿੱਚ, ਜੇ ਵੇਖ ਲਿਆ ਤਾਂ ਕਣ ਦੇ ਰੂਪ ਵਿੱਚ। ਇਹਦਾ ਮਤਲਬ ਹੈ ਕਿ ਰੌਸ਼ਨੀ ਦੇ ਵਿੱਚ ਜਾਨ ਹੈ, ਕਿਉਂਕਿ ਬੰਦਾ ਮੰਨ ਲਵੋ ਕਿਸੇ ਬੰਦੇ ਦੇ, ਆਪਾਂ ਜਾਨਵਰ ਲਗਾ ਲਵੋ, ਪੌਦਾ ਵੀ ਲਗਾ ਲਵੋ, ਪੌਦੇ ਨੂੰ ਵੀ ਜਿਵੇਂ ਕਹਿੰਦੇ ਆ ਨਾ ਟੱਚ ਮੀ ਨਾਟ ਦੇ ਇੱਕ ਇੱਕ ਸ਼੍ਰੇਣੀ ਦੇ ਵਿੱਚ ਇੱਕ ਪੌਦਾ ਆਉਂਦਾ ਏ, ਜਿਸ ਨੂੰ ਹੈ ਨਾ ਛੂਈ ਮੂਈ ਵੀ ਕਹਿ ਦਿੰਦੇ ਨੇ।
ਤੇ ਲਾਜਵੰਤੀ ਵੀ ਕਹਿ ਦਿੰਦੇ ਆ ਉਸ ਨੂੰ, ਟੱਚ ਮੀ ਨਾਟ ਕਹਿ ਦਿੰਦੇ ਆ। ਤਾਂ ਉਸ ਨੂੰ ਜੇ ਆਪਾਂ ਛੋਹ ਦਈਏ ਤਾਂ ਉਹ ਜਿਹੜਾ ਹੈ ਉਹ ਛੂਈ ਮੁਈ ਹੋ ਜਾਂਦਾ ਹੈ, ਮੁਰਝਾ ਜਾਂਦਾ ਹੈ। ਪਰ ਵੇਖਣ ਦੇ ਨਾਲ ਪੌਦੇ ਉੱਤੇ ਵੀ ਕੋਈ ਅਸਰ ਨਹੀਂ ਹੁੰਦਾ, ਪਰ ਇੱਥੇ ਅਸਰ ਹੋ ਰਿਹਾ ਹੈ ਰੌਸ਼ਨੀ ਦੇ ਉੱਤੇ। ਮਤਲਬ ਫੋਟੋਨ ਜਿਹੜੇ ਨੇ ਉਹ ਪਾਰਟੀਕਲ ਬਣ ਜਾਂਦੇ ਆ, ਕਣ ਬਣ ਜਾਂਦੇ ਆ ਜੇਕਰ ਉਹਨਾਂ ਨੂੰ ਤੁਸੀਂ ਵੇਖਦੇ ਹੋ, ਜੇ ਨਹੀਂ ਵੇਖਦੇ ਤਾਂ ਲਹਿਰਾਂ ਬਣਦੇ ਆ। ਇਹ ਦੋ ਸਵਾਲ ਨੇ ਜਿਹੜੇ ਕਿ ਇਸ ਜਿਹੜਾ ਜਿਹੜਾ ਪਦਾਰਥਵਾਦ ਹੈ ਉਸ ਜਾਂ ਪਦਾਰਥਵਾਦੀ ਜਿਹੜੇ ਨਜ਼ਰੀਏ ਤੋਂ ਜਿਹੜੇ ਲੋਕ ਦੁਨੀਆ ਨੂੰ ਸਮਝਦੇ ਨੇ, ਉਹਨਾਂ ਦੇ ਲਈ ਵੱਡੀ ਚੁਣੌਤੀ। ਤੀਜਾ ਜਿਹੜਾ ਸਵਾਲ ਹੈ ਉਹ ਨੀਅਰ ਡੈਥ ਐਕਸਪੀਰੀਅੰਸ ਹੈ, ਐਨ ਡੀ ਈ ਕਹਿੰਦੇ ਆ। ਜਦੋਂ ਇਸ ਨੂੰ ਸਟੱਡੀ ਕਰਦੇ ਆ ਵਿਗਿਆਨ ਦੇ ਵਿੱਚ, ਸਿਆਟਲ ਸਟੱਡੀਜ਼ ਕਹਿੰਦੇ ਆ ਇਸ ਨੂੰ, ਕਿਉਂਕਿ ਸਿਆਟਲ ਦੇ ਵਿੱਚ ਵਿਗਿਆਨੀਆਂ ਨੇ ਇਹ ਚੀਜ਼ ਦੀਆਂ ਜਿਹੜੀਆਂ ਪਹਿਲਾਂ ਖੋਜਾਂ ਕੀਤੀਆਂ ਸਨ। ਹੁਣ ਸਿਆਟਲ ਸਟੱਡੀਜ਼ ਜਿਹੜੀ ਆ ਉਹ ਕੀ ਕਹਿੰਦੀ ਹੈ ਕਿ ਜਦੋਂ ਤਾਂ ਜਦੋਂ ਕਿਸੇ ਵਿਅਕਤੀ ਦੀ ਮੌਤ ਹੁੰਦੀ ਹੈ ਤਾਂ ਮੌਤ ਤੋਂ ਕੁਝ ਸਮਾਂ ਪਹਿਲਾਂ ਜ਼ਿਆਦਾਤਰ ਜਿਹੜੇ ਕੇਸ ਹਨ, ਵਿਅਕਤੀ ਜਿਹੜਾ ਇਹ ਰੋਗੀ ਆ ਜਿਹੜਾ ਉਹ ਨੌ ਬਰ ਨੌ ਹੋ ਜਾਂਦਾ ਏ। ਅਜਿਹੀਆਂ ਮਿਸਾਲਾਂ ਤੁਸੀਂ ਆਸੇ-ਪਾਸੇ ਬਹੁਤ ਲੋਕਾਂ ਤੋਂ ਸੁਣੀਆਂ ਹੋਣਗੀਆਂ, ਵੇਖੀਆਂ ਵੀ ਹੋਣਗੀਆਂ। ਮੈਂ ਤਾਂ ਜਿੱਥੇ ਤਿੰਨ ਬੰਦਿਆਂ ਨਾਲ ਗੱਲ ਕਰਦਾ ਤਾਂ ਉਹਨਾਂ ਦੇ ਵਿੱਚੋਂ ਦੋ ਬੰਦੇ ਕਹਿ ਦਿੰਦੇ ਆ ਕਿ ਉਹ ਅਸੀਂ ਉੱਥੇ ਵੀ ਦੇਖਿਆ, ਉੱਥੇ ਵੀ ਦੇਖਿਆ, ਉੱਥੇ ਵੀ ਵੇਖਿਆ। ਜੇ ਤੁਸੀਂ ਰਿਸਰਚ ਦੇ ਜਿਹੜੇ ਮੈਗਜ਼ੀਨਸ ਨੇ ਉਹਨਾਂ ਨੂੰ ਜਦੋਂ ਪੜ੍ਹਦੇ ਹਾਂ ਤਾਂ ਉਹਨਾਂ ਵਿੱਚ ਵੀ ਅਜਿਹੀਆਂ ਬਹੁਤ ਸਟੱਡੀਜ਼ ਹਨ, ਇਹੋ ਜਿਹੇ ਬਹੁਤ ਅਧਿਐਨ ਨੇ। ਤਾਂ ਅਜਿਹਾ ਕਿਉਂ ਹੋ ਜਾਂਦਾ ਏ? ਤਾਂ ਉਹ ਜੋ ਕਹਿੰਦੇ ਆ ਕਿ ਕੀ ਮੌਤ ਤੋਂ ਬਾਅਦ ਜਾਂ ਜਦੋਂ ਮੌਤ ਵੇਲੇ ਬਿਲਕੁਲ ਜਿਹੜੀ ਆਤਮਾ ਜਦੋਂ ਜਿਹੜਾ ਜਿਹੜਾ ਕਲਬੂਤ ਹੈ, ਜਿਹੜਾ ਬੰਦੇ ਦਾ ਸਰੀਰ ਹੈ, ਜਿਸਮ ਆ, ਉਸ ਤੋਂ ਪਿੱਛਾ ਛੁਡਾ ਕੇ ਜਦੋਂ ਉਹ ਉਸ ਨੂੰ ਪ੍ਰਭ ਮਿਲਣੇ ਕਾ ਚਾਓ ਹੈ, ਕੀ ਇਹ ਕਾਰਨ ਹੈ? ਜੇਕਰ ਇਹ ਹੈ ਤਾਂ ਇਹਦਾ ਮਤਲਬ ਆਤਮਾ ਦੀ ਹੋਂਦ ਹੈ। ਤਾਂ ਇਹ ਤਿੰਨ ਸਵਾਲ ਹੈ ਜਿਹੜੇ ਕਿ ਪਦਾਰਥਵਾਦੀ ਨਜ਼ਰੀਏ ਤੋਂ ਦੁਨੀਆ ਨੂੰ ਸਮਝਣ ਦੇ ਲਈ ਜਿਹੜੇ ਜਿਹੜੇ ਲੋਕ ਯਤਨਸ਼ੀਲ ਹਨ ਉਹਨਾਂ ਦੇ ਲਈ ਇਹ ਵੰਗਾਰ ਨੇ, ਉਹ ਚੁਣੌਤੀ ਨੇ। ਤੇ ਅਸੀਂ ਪਿਆਰੇ ਦੋਸਤਾਂ ਨੂੰ, ਪਿਆਰੇ ਜਿਹੜੇ ਸਾਡੇ ਮਿੱਤਰ ਨੇ, ਜਿਹੜੇ ਸਾਡੇ ਵਾਚਕ ਨੇ, ਜਿਹੜੇ ਵੇਖਦੇ ਨੇ ਸਰੋਤੇ, ਤਾਂ ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਜੇਕਰ ਤੁਹਾਨੂੰ ਇਹਨਾਂ ਸਵਾਲਾਂ ਦੇ ਜਵਾਬ ਜੇਕਰ ਤੁਹਾਡੇ ਕੋਲ ਹਨ ਤਾਂ ਜ਼ਰੂਰ ਹੇਠਾਂ ਕਮੈਂਟ ਸੈਕਸ਼ਨ ਦੇ ਵਿੱਚ ਲਿਖਣਾ ਤੇ ਇਹਨਾਂ ਦੇ ਉੱਤੇ ਜਿਹੜੀ ਆ ਹੋਰ ਵਿਚਾਰ ਜਿਹੜੀ ਆ ਅਸੀਂ ਅਗਲੇ ਦਿਨਾਂ ਦੇ ਵਿੱਚ ਕਰਾਂਗੇ। ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਕਲਾ, ਸਾਹਿਤ, ਵਿਗਿਆਨ ਦੇ ਨਾਲ ਸਮਾਜ ਦੇ ਬਾਰੇ ਜਿਹੜੇ ਵੀਡੀਓਜ਼ ਵੇਖਣ ਦੇ ਲਈ ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਬਿਲਕੁਲ ਮੁਫਤ ਹੈ। ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ।